ਧਨੋ ਜੀ ਲੈ ਕੇ ਆਏ ਅੱਜ ਰਾਇਲ ਪੁਰਸ਼ਾਰਥੀ ਢਾਬੇ ਤੇ ਸਾਡੀ ਇਥੇ ਸਪੈਸ਼ਲਿਟੀ ਕੀ ਹੈਗੀ ਹੈ ਜੀ ਤੋਂ ਯਹਾਂ ਪੇ ਆਪਕੋ ਮੈਂ ਅੱਜ ਟ੍ਰਾਈ ਕਰਾਤਾ ਹੂੰ ਕੀ ਮਨਨ ਸਾਵਨ ਬਲੈਕ ਪਪਰ ਚਿਕਨ ਪਰ ਇਹਨਾਂ ਰਾਤ ਖਾਸ ਕੀ ਹੈਗਾ ਕਿ ਜਿਹੜਾ ਤੁਹਾਨੂੰ ਕੀ ਸਾਨੂੰ 47 ਤੋਂ ਹਾਲ ਤੱਕ ਟਕਾ ਕੇ ਰੱਖਿਆ ਹੋਇਆ ਹੈ ਇਹਨੇ ਮਾਰਕੀਟ ਦੇ ਵਿੱਚ ਠੀਕਿਆ ਹੋਇਆ ਇੱਕ ਤੋਂ ਆਪਣੇ ਮਸਾਲੇ ਉੱਪਰ ਤੇ ہمارا ਪਿਆ ਇਹ ਸਾਰੇ ਇਹ ਤੰਦੂਰ ਦੇ ਵਿੱਚ ਕੀਤਾ ਜਾਂਦਾ ਹੈ ਕਿ ਬਾਰਬਿਊ ਕੀਤਾ ਜਾਂਦਾ ਜੀ ਨਹੀਂ ਇਸ ਦਾ ਫਲੇਵਰ ਜੋ ਆਥੈਂਟਿਕ ਫਲੇਵਰ ਆਏਗਾ ਉਹ ਤੰਦੂਰ ਵਿੱਚ ਆਏਗਾ ਤੇ ਹੁਣ ਮੈਂ ਥੋੜਾ ਜਿਹਾ ਕਨਫਿਊਜ਼ ਆ ਕਿ ਕਿੱਥੋਂ ਸ਼ੁਰੂ ਕਰਾਂ लेट्स ਹੈਵ ਅ ਬਾਈਟ ਹਾਂਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਅਸੀਂ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਲੁਧਿਆਣੇ ਦੀਆਂ ਐਸੀਆਂ ਗਲੀਆਂ ਦੇ ਵਿੱਚ ਕਹਿ ਲਓ ਜਿਹੜੀਆਂ ਕਿ ਬਹੁਤ ਮਸ਼ਹੂਰ ਨੇ ਟਾਬੇ ਤੋਂ ਕਹਿ ਲਓ ਇੱਥੇ ਇੱਕ ਬਹੁਤ ਪੁਰਾਣਾ ਸਿਨੇਮਾ ਹੁੰਦਾ ਸੀ ਰੇਖੀ ਸਿਨੇਮਾ ਜਿਹਦੇ ਨਾਲ ਇਹ ਰੋਡ ਬਹੁਤ ਮਸ਼ਹੂਰ ਵੀ ਹੈਗੀ ਹੈ ਰੇਖੀ ਸਿਨੇਮਾ ਰੋਡ ਵਜਦੀ ਹੈ ਤੇ ਤੁਹਾਨੂੰ ਅਸੀਂ ਲੈ ਕੇ ਆਏ ਅੱਜ ਰੌਇਲ ਪ੍ਰਸ਼ਾਰਥੀ ਢਾਬੇ ਤੇ ਯਾਨੀ ਕਿ ਰੌਇਲ ਪ੍ਰਸ਼ਾਰਥੀ ਢਾਬੇ ਤੁਹਾਨੂੰ ਲੈ ਕੇ ਆ ਜਿੱਥੋਂ ਦਾ ਜਿਹੜਾ ਚਿਕਨ ਹੈ ਕੀਮਾ ਨਾਨਾ ਬਹੁਤ ਮਸ਼ਹੂਰ ਹੈਗਾ ਕਿ ਪਿਓਰਿਟੀ ਵਰਤੀ ਜਾਂਦੀ ਹੈ ਇਹਦੇ ਵਿੱਚ ਤੇ ਆਪਾਂ ਉਹਦੇ ਅੰਦਰ ਚੱਲਾਂਗੇ ਨਾਲੇ ਖਾ ਪੀ ਕੇ ਦੇਖਦੇ ਨਾਲੇ ਤੁਹਾਨੂੰ ਬਣਦਾ ਹੋਇਆ ਦਿਖਾਵਾਂਗੇ ਵੀ ਇਹਦੀ ਜਿਹੜੀ ਮੇਕਿੰਗ ਆ ਲਾਈਵ ਹੈਗੀ ਕਿਵੇਂ ਕੀਤੀ ਜਾਂਦੀ ਹੈ ਤੇ ਆਓ ਅੰਦਰ ਚાલਦੇ ਨਾਲੇ ਗੱਲਬਾਤ ਕਰਦੇ ਆ ਤਾਂ ਆਓ ਜਨਾਬ ਤੁਹਾਨੂੰ ਅਸੀਂ ਅੰਦਰ ਲੈ ਕੇ ਚਾਲਦੇ ਆ ਨਾਲੇ ਦਿਖਾਣੇ ਸਾਰਾ ਪ੍ਰੋਸੈਸ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਰ ਕਿਵੇਂ ਹੋ ਠੀਕ ਹੋ ਜੀ ਬੜਾ ਵਧੀਆ ਤੁਸੀਂ ਦੱਸੋ ਸਰ ਬਹੁਤ ਵਧੀਆ ਸਰ ਬਹੁਤ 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 ਤੁਹਾਡਾ ਸ਼ੁਕਰ ਹੈ ਸਾਨੂੰ ਟਾਈਮ ਦਿੱਤਾ ਤੁਸੀਂ ਥੈਂਕ ਯੂ ਤੇ ਸਰ ਸਾਨੂੰ ਇਹ ਦੱਸੋ ਵੀ ਆਪਾਂ ਨੂੰ ਇਹ ਢਾਬਾ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਢਾਬਾ ਅਸੀਂ ਸ਼ੁਰੂ ਕੀਤਾ tha 1947 ਮੈਂ 1947 ਯਾਨੀ ਕਿ 747 ਦਾ ਚੱਲਦਾ ਆ ਰਿਹਾ ਹੈ ਨਾ ਜੀ ਤੇ ਇਹ ਸ਼ੁਰੂ ਕਰਨ ਦਾ ਆਈਡੀਆ ਕਿਹਨੂੰ ਆਇਆ ਜੀ ਇਹ ਪਾਪਾ ਦੇ ਗ੍ਰੈਂਡਫਾਦਰ ਕੋ ਆਇਆ tha ਤੇ ਮੈਂ ਹਾਂ ਫੋਰ ਜਨਰੇਸ਼ਨ ਹਾਂ ਅੱਛਾ ਜੀ ਤੁਸੀਂ ਯਾਨੀ ਕਿ ਇੱਥੇ ਅਸੀਂ ਚੌਥੀ ਪੀੜ੍ਹੀ ਹਾਂ ਹਾਂ ਜੀ ਤੇ ਸਰ ਜਿਹੜਾ ਕਿ ਸ਼ੁਰੂ ਤੋਂ ਲੋਕੇਸ਼ਨ ਇਹੀ ਰਹੀ ਹੈ ਜੀ ਆਪਣੀ ਨਹੀਂ ਸ਼ੁਰੂ ਮੈਂ ਅਸੀਂ ਪਹਿਲੇ ਉਧਰ ਤੇ ਸਰਬਨਗਰ ਵਾਲੀ ਸਾਈਡ ਜਹਾ ਪੇ ਮੰਚਿਕਨਾ ਉहां पे थे अब हम यहां पे अच्छा इधर सर ਸਾਡੀ ਅਥੀ ਦੀ ਸਪੈਸ਼ਲਿਟੀ ਕੀ ਹੈਗੀ ਹੈ ਜੀ ਕਿਆ ਕਾ ਸਪੈਸ਼ਲ ਕੋਸੇ ਹਰ ਚੀ ਜੀ ਹੈ ਤੋਂ ਯहां पे ਆਪਕੋ ਮੈਂ ਅੱਜ ਟ੍ਰਾਈ ਕਰਾਤਾ ਹੂੰ ਕਿ ਮਨਨ ਸਟਾਰ ਬਲੈਕ ਕਪਰ ਜਿਗਨ ਪੈਪਰ ਜਿਗਨ ਹੈਨਾ ਸਰ ਇਹ ਸਰੀ ਦੀ ਜਿਹੜੀ ਇਹ ਬਹੁਤ ਪਰਾਨ ਚੱਲਦੇ ਰਿਹਾ ਕਿ ਤੁਸੀਂ ਨਵੇਂ ਇਨਵੈਂਟ ਕੀਤਾ ਜੀ ਨਹੀਂ ਨਹੀਂ ਇਹ ਤਾਂ ਸਾਰਾ ਪੁਰਾਣਾ ਹੀ ਚੱਲ ਰਿਹਾ ਆਪਣਾ ਅੱਛਾ ਯਾਨੀ ਕਿ ਜੋ ਦਾਦਾ ਜੀ ਨੇ ਸਾਡੇ ਮੇ ਪਾਪਾ ਦੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਉਹ ਚੱਲ ਆ ਰਿਹਾ ਹੈ ਦੇ ਜਿਹੜੇ ਮਸਾਲੇ ਆ ਤੁਸੀਂ ਯਾਨੀ ਕਿ ਕਿਹੜੇ ਯੂਜ਼ ਕਰਦੇ ਹੋ ਮਸਾਲੇ ਮ ਆਪਣੇ ਆਪਣੇ ਪਿਛਵਾਤੇ ਆ ਉਹ ਅਲੱਗ ਹੁੰਦੇ ਆ ਕਿ ਯਾਨੀ ਕਿ ਬਾਜ਼ਾਰੀ ਨਹੀਂ ਯੂਜ਼ ਕਰਦੇ ਬਾਜ਼ਾਰ ਦਾ ਕੁਝ ਨਹੀਂ ਤਰੋਸਾ ਨਹੀਂ 100% ਪਿਉਰਿਟੀ ਹੈ ਉਹ ਜੋ ਦਾਦਾ ਜੀ ਨੇ ਸ਼ੁਰੂ ਕੀਤਾ ਉਹ ਵਹੀ ਚੱਲ ਰਿਹਾ ਆ ਰਹਾ ਅੱਜ ਤੱਕ ਸਰ ਇਹ ਸਾਨੂੰ ਕੁਝ ਦੱਸੋ ਵੀ ਚਿਕਨ ਦਾ ਇਹਨਾਂ ਰਾਜ਼ ਖਾਸ ਕੀ ਹੈਗਾ जेड़ा तक तक थी एक, कितना कितना कि जेड़ा ਤੁਹਾਨੂੰ ਕੀ ਸਾਨਾ 47 ਤੋਂ ਹਾਜ਼ਰ ਤੱਕ ਟਿਕਾ ਕੇ ਰੱਖਿਆ ਹੋਇਆ ਐ ਇਹਨੇ ਮਾਰਕੀਟ ਦੇ ਵਿੱਚ ਹੀ ਟਿਕਿਆ ਹੋਇਆ ਇੱਕ ਤੋਂ ਆਪਣੇ ਮਸਾਲੇ ਉੱਪਰ ਤੇ ہمارا ਪਿਆ ਦੱਸੋ ਵੀ ਜਦੋਂ ਹੁੰਦੀ ਹੈ ਪੈਪਰ ਜਿਗਨ ਬਣਾ ਲੱਗਿਓ ਹੈ ਨਾ ਤੇ ਇਹਦੀ ਜਿਹੜੀ ਮੇਕਿੰਗ ਹੈ ਉਹਦੇ ਵਿੱਚ ਕੀ ਕੁਝ ਕਿੰਨਾ ਕਿੰਨਾ ਸਟੈਪ ਕਰਕੇ ਸਾਨੂੰ ਸਾਰਾ ਕੁਝ ਨਾਲ-ਨਾਲ ਦੱਸ ਰਹੇ ਹੋ ਠੀਕ ਹੈ ਜੀ ਆਓ ਤੇ ਸਭ ਤੋਂ ਪਹਿਲਾਂ ਕੀ ਆ ਰਿਹਾ ਜੀ ਹੁਣ ਇਸ ਵਿੱਚ ਪਹਿਲੇ ਮਸਾਲੇ ਵਗੈਰਾ ਸਾਰੇ ਮਸਾਲੇ ਜੋ ਆਉਣਗੇ ਸਭ ਸਾਬਤ ਬਲੈਕਪਪਰ ਆਏਗਾ ਦਹੀਂ ਦਹੀਂ ਹੁੰਦਾ ਹੈ ਇਸ ਵਿੱਚ ਇਹ ਸਾਰੇ ਸੇ ਇਸकी ਗਰੇਵੀ ਮੈਰੀਨੇਸ਼ਨ ਹੋਤੀ ਹੈ ਉਹ ਤਿਆਰ ਹੁੰਦੀ ਹੈ ਅੱਛਾ ਇਹ ਜਾਣਣੀ ਜਿਹੜੀ ਮੈਰੀਨੇਸ਼ਨ ਤਿਆ ਦੇ ਉਸ ਤੋਂ ਬਾਅਦ ਜਿਹੜਾ ਸੀਖ ਦੇ ਵਿੱਚ ਸਾਰਾ ਲਗਾ ਕੇ ਇਹ ਸਾਰੇ ਇਹ ਤੰਦੂਰ ਦੇ ਵਿੱਚ ਕੀਤਾ ਜਾਂਦਾ ਹੈ ਕਿ ਬਾਰਬੀਕਿਊ ਕੀਤਾ ਜਾਂਦਾ ਜੀ ਨਹੀਂ ਇਸ ਦਾ ਫਲੇਵਰ ਜੋ ਆਥੈਂਟਿਕ ਫਲੇਵਰ ਆਏਗਾ ਉਹ ਤੰਦੂਰ ਵਿੱਚ ਹੀ ਆਏਗਾ ਬਾਰਬੀਕਿਊ ਵਿੱਚ ਇਸ ਦਾ ਫਲੇਵਰ ਨਹੀਂ ਆਉਂਦਾ ਜਿਹੜੀ ਕਿ ਜਿਹੜੀ ਇਹ ਦੀ ਰਚਨਾ ਜਿਹੜੀ ਪੁਰਾਣੀ ਚੱਲਦੀ ਆ ਰਹੀ ਹੈ ਉਹ ਤੰਦੂਰ ਚ ਲਾ ਕੇ ਹੀ ਆਏਗੀ ਤੰਦੂਰ ਨਹੀਂ ਆਏਗੀ ਤੇ ਸਰ ਜਿਹੜੀ ਉਸ ਤੋਂ ਬਾਅਦ ਕੀਮਾ ਨਾਂ ਦੀ ਜੇ ਆਪਾਂ ਗੱਲ ਕਰ ਲਈਏ ਇਹ ਕੀਮਾ ਜਿਹੜਾ ਵਰਤਦੇ ਆਪਾਂ ਹੈਨਾ ਇਹ ਕੀਮਾ ਕਿਸ ਚੀਜ਼ ਦਾ ਹੁੰਦਾ ਜੀ ਇਹ ਕੀਮਾ ਹੁੰਦਾ ਹੈ ਬakre ਦਾ ਤੇ ਬakre ਦਾ ਜੋ ਕੀਮਾ ਹੁੰਦਾ ਹੈ ਉਸ ਨੂੰ ਮੰਗਵਾ ਕੇ ਪਹਿਲੇ ਆਪਾਂ ਰੋਸਟ ਕਰਾ ਕੇ ਉਸ ਨੂੰ ਇੱਕ ਤ ਸਮੀ ਰੋਸਟਡ ਸਭ ਮਟੀਰੀਅਲ ਟਰਾਈ ਕਰਦੇ ਆ ਅੱਛਾ ਯਾਨੀ ਚਾਰ ਕਰ ਦਿੰਦੇ ਆ ਬੈਨੇ ਕੀ ਉਹ ਤੰਦੂਰ ਚ ਲੱਗਣ ਤੋਂ ਪਹਿਲਾਂ ਵੀ ਕੁੱਕ ਹੋਇਆ ਹੁੰਦਾ ਹੈ ਨਾ ਕੀਮਾ ਕੁੱਕੂ ਆ ਤਾਂ ਕੱਚਾ ਵੈਸੇ ਕੀਮਾ ਖਾਇਆ ਨਹੀਂ ਜਾਏਗਾ ਅੱਛਾ ਜੀ ਤੋਂ ਉਸਕੇ ਲਈ ਪਹਿਲਾਂ ਉਸਕੋ ਕੁੱਕ ਕਰਤੇ ਆ ਉਸਕੇ ਬਾਅਦ ਆਟੇ ਵਿੱਚ ਫਿਲ ਕਰਤੇ ਆ ਸਰ ਇਹ ਤਾਂ ਨਹੀਂ ਜਨਾ ਲੋਕ ਕੀਮੇਰੇ ਜਗ੍ਹਾ ਤੇ ਪਿਆਜ਼ ਭਰ-ਭਰ ਕੇ ਖਵਾਈ ਜਾਂਦੇ ਇਦਾਂ ਤਾਂ ਨਹੀਂ ਆਪਣੇ ਮਜ਼ਾ ਤਾਂ ਆਏਗਾ ਹੀ ਨਹੀਂ ਆਪ ਟਰਾਈ ਕਰਕੇ ਦੇਖੋ ਆਪਕੋ ਖੁਦ ਪਤਾ ਲੱਗੇਗਾ ਸਰ ਪੱਕੀ ਗੱਲ ਹੈ ਜੀ ਆਓ ਆਓ ਨਰਾਸ਼ ਤਾਂ ਨਹੀਂ ਹੋਵਾਂਗੇ ਅਸੀਂ ਇਹਦੇ ਵਿੱਚ ਤੁਸੀਂ ਆਪ ਦੱਸ ਦਿਨਾ ਨਰਾਸ਼ ਹੋਗੇ ਤੋ ਤੇ ਸਰ ਇਹ ਦੱਸੋ ਵੀ ਜਿਹੜਾ ਕੀਮਾ नान ਹੈ ਜਾਂ ਜ पेपर चिकन ਹੈ ਨਾ ਤੇ ਤੁਸੀਂ ਸਰਵ ਕਿਦਣਾ ਕਰਦੇ ਹੋ? ਪੈਪਰ ਜਿਕਨ ਤੋਂ ہمارا ਸੌ ਉੱਤਾ ਹੈ, ہمارا ਜੋ ਕਚੂੰਬਰ ਸੈਲਡ ਹੁੰਦਾ ਹੈ। ਕਚੂੰਬਰ ਸੈਲਡ। ਉਸ ਦੇ ਨਾਲ ਲੈਮਨ ਹੁੰਦਾ ਹੈ। ਠੀਕ ਹੈ ਜੀ। ਪਰ ਜੋ ਕੀਮਾ ਨਾਮ ਕੀ ہماری ਆਪਣੀ ਗਰੇਵੀ ਬਣਤੀ ਹੈ ਅਲੱਗ ਸੇ ਉਸ ਦੇ ਨਾਲ ਅਸੀਂ ਸਰਵ ਕਰਦੇ ਹਾਂ। ਜੇ ਸਰ ਕੀ ਤੁਹਾਡੀ ਆ ਮੈਨੂੰ ਸੁਣਨ ਚ ਆਇਆ ਸੀਗਾ ਵੀ ਕਿਤੋਂ ਵੀ ਤੁਹਾਡੀ ਗ੍ਰੀਨ ਚੱਕ ਨੇ ਜਿਹੜੀ ਹੁੰਦੀ ਆ ਉਹ ਬੜੀ ਸਪੈਸ਼ਲ ਆ ਸਰ। ਉਹ ਤਾਂ ਕੀ ਰਾਸ ਚੱਲਦਾ ਉਹ ਵੀ ਸਰ ਪਹਿਲਾਂ ਹੀ ਚੱਲਦੀ ਆ ਰਹੀ ਆ। ਹਾਂ ਉਹ ਵੀ ਆਪਣੀ ਬਣਤੀ ਆ। ਉਹ ਵੀ ਆਪਣੀ ਬਣਦੀ ਆ। ਉਸ ਵਿੱਚ ਕੋਈ ਅਮਦੂਰ ਮਾਰਸ਼ਮੈਲੋ ਜਿਹਾ ਕਲਰ-ਕਲਰ ਕੁਝ ਨਹੀਂ ਸਾਰਾ ਆਪਣਾ ਹੀ ਹੁੰਦਾ। ਸਾਰਾ ਯ ਤੇ ਸਾਨੂੰ ਹੁਣ ਇੱਕ ਵਾਰ ਇਹਨਾ ਤੁਹਾਡੀ ਆਡੀਅੰਸ ਨੂੰ ਪ੍ਰਾਈਸ ਜ਼ਰੂਰ ਦੱਸ ਦਿਓ ਵੀ ਕੀਮਾ ਨਾਨ ਦਾ ਤੇ ਪੈਪਰ ਜਿਹੜਾ ਨਾ ਪ੍ਰਾਈਸ ਕੀ ਆ ਪੈਪਰ ਜਿਹੜਾ ਨਾ ਫੁੱਲ 580 ਦਾ ਹੈ ਅੱਛਾ ਜੀ হাফ 360 ਦਾ ਹੈ ਅੱਛਾ ਜੀ ਔਰ ਕੀਮਾ ਨਾਨ 240 ਦਾ 240 ਸਰ ਵਿਦ ਗਰੇਵੀ ਵਿਦ ਗਰੇਵੀ ਵਿਦ ਦ ਬਟਰ ਐਂਡ ਗਰੇਵੀ ਆ ਨਾ ਸਰ ਤੇ ਸਰ ਇੱਕ ਵਾਰੀ ਸਾਨੂੰ ਲొਕੇਸ਼ਨ ਦੱਸ ਦਿਓ ਵੀ ਲొਕੇਸ਼ਨ ਆ ਕਿੱਥੇ ਹੈ ਜਿੱਦੇ ਕਿਸੇ ਨਿਆਣਾ ਹੋਵੇ ਹੈਨਾ ਜੋ ਰਾਇਲ ਪੁਸ਼ਪਾਲਤੀ ਨਾ ਬਾ ਔਨ ਰੇਕੀ ਸਿਨੇਮਾ ਰੋਡ ਨੀਅਰ ਰੇਲਵੇ ਸਟੇਸ਼ਨ ਨੀਅਰ ਰੇਲਵੇ ਸਟੇਸ਼ਨ ਰੇਕੀ ਸਿਨੇਮਾ ਰੋਡ ਤੇ ਨੌਲਪੁਰ ਸ਼ਾਹਦੀ ਢਾਬਾ ਜੀ ਸਰ ਇੱਕ ਵਾਰ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੇ ਕਿਸੇ ਨੇ ਡਾਇਲ ਕਰਨਾ ਜੇ ਆਰਡਰ ਕਰਨਾ ਹੋਵੇ ਕਿਸੇ ਨੇ ਤੇ ਆਨਲਾਈਨ ਪਲੈਟਫਾਰਮ ਤੇ ਅਵੇਲੇਬਲ ਹੈਗੇ ਹਾਂ ਸਰ ਤੁਸੀਂ ਹਾਂ ਅਸੀਂ Zomato ਔਰ Swiggy ਅਸੀਂ ਆਨਲਾਈਨ ਵੀ ਅਵੇਲੇਬਲ ਹੈਗੇ ਨੰਬਰ ਦੱਸ ਦਿਓ ਸਰ ਇੱਕ ਵਾਰੀ ਆਪਣਾ ਨੰਬਰ ਆਪ ਕੋ ਇਸ ਵੀ ਕੈਪਸ਼ਨ ਵਿੱਚ ਮਿਲ ਜਾਏਗਾ ਠੀਕ ਹੈ ਸਰ ਥੈਂਕ ਯੂ ਜੀ ਤਾਂ ਲਓ ਜੀ ਹੁਣ ਆਪਣਾ ਜਿਹੜਾ ਕੀਮਾ ਨਾਲ ਵਿਦ ਗਰੇਵੀ ਤੇ ਇਥੋਂ ਦਾ ਸਪੈਸ਼ਲ ਪੈਪਰ ਚਿਕਨ ਆਪਣੇ ਕੋਲ ਸਭ ਕੁਝ ਬਣ ਕੇ ਤਿਆਰ ਹੈ ਤੇ ਤੁਸੀਂ ਦੇਖ ਸਕਦੇ ਹੋ ਵੀ ਪੈਪਰ ਚਿਕਨ ਜਿਹੜਾ ਵਾ ਔਰ ਨਾਲ ਇਹਨਾਂ ਦਾ ਸਪੈਸ਼ਲ ਜਿਹੜਾ ਸਰਕਾ ਪਿਆਜ਼ ਕਹਿੰਦੇ ਉਹਦੇ ਨਾਲ ਸਰਵ ਕੀਤਾ ਜਾਂਦਾ ਤੇ ਜਿਹੜਾ ਕੀਮਾ ਨਾਲ ਨਾ ਗਰੇਵੀ ਨਾਲ ਸਰਵ ਕੀਤਾ ਜਾਂਦਾ ਤੇ ਹੁਣ ਮੈਂ ਥੋੜਾ ਜਿਹਾ ਕਨਫਿਊਜ਼ ਆ ਵੀ ਕਿੱਥੋਂ ਸ਼ੁਰੂ ਕਰਾਂ ਪਰ ਚਲੋ ਆਪਾਂ ਫੇਰ ਵੀ ਕੀਮਾ ਨਾਲੋਂ ਤੋਂ ਸ਼ੁਰੂ ਕਰਦੇ ਹਾਂ ਕਿ ਬਹੁਤ ਸੋਹਣਾ ਲੱਗ ਰਿਹਾ ਹੈ ਦੇਖਣ ਦੇ ਵਿੱਚ ਤੇ ਆਪਾਂ ਇਤੋਂ ਹੀ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਇੱਕ ਵਾਰੀ ਪਹਿਲਾਂ ਦਿਖਾਉਣਾ ਚਾਹੁੰਗਾ ਵੀ ਮੈਂ ਦੇਖੋ ਕਿੰਨਾ ਜ਼ਬਰਦਸਤ ਹੈ ਕਿ ਇਹ ਨਹੀਂ ਵੀ ਲੋਕਾਂ ਨੂੰ ਕੱਲੇ ਪਿਆਜ਼ ਪਿਆ ਪਾਪ ਆ ਗਏ ਕੀਮਾ ਜੀ ਪ੍ਰੋਪਰ ਆ ਦੇਖੋ ਤੁਸੀਂ ਇੱਕ ਵਾਰੀ ਆਪ ਚੈੱਕ ਕਰ ਸਕਦੇ ਹੋ ਵੀ ਕਿਹੜਾ ਜ਼ਬਰਦਸਤ ਕੀਮਾ ਹੈ ਇਹਦੇ ਅੰਦਰ ਪ੍ਰੋਪਰ ਫਿਲਿੰਗ ਯਾਨੀ ਕਹਿ ਸਕਦੇ ਆਂ ਵੀ ਪੂਰੀ ਲਾਜਵਾਬ ਗੱਲਬਾਤ ਆ ਤੇ ਹੁਣ ਆਪਾਂ ਇਹਦੀ ਬਾਈਟ ਬਣਾਵਾਂਗੇ ਇੱਕ ਬਹੁਤ ਸ਼ਾਨਦਾਰ ਜੀ ਤੇ ਆ ਜਾਓ ਫਿਰ ਮੈਂ ਸਪੈਸ਼ਲ ਜਿਹੜੀ ਗਰੇਵੀ ਆ ਚੈੱਕ ਕਰੋ ਗਰੇਵੀ ਕਿਹੜਾ ਕਾਜੂ ਵਾਲੀ ਗਰੇਵੀ ਆ ਤੇ ਨਾਲੇ ਚ ਪਰ ਰੱਖ ਲਾਂਗੇ ਥੋੜਾ ਜਿਹਾ ਪਿਆਜ਼ ਇਹਦੇ ਨਾਲ ਗ੍ਰੀਨ ਚਟਨੀ ਦੇ ਨਾਲ ਤੇ ਲੈਟਸ ਹੈਵ ਅ ਬਾਈਟ ਹੋਏ ਹੋਏ ਕੀ ਸਵਾਦ ਹੈ ਕੀਮਾ नान ਦਾ ਐਨਾ ਜ਼ਬਰਦਸਤ ਸਵਾਦ ਹੈ ਨਾ ਵੀ ਨਜ਼ਾਰਾ ਆ ਗਿਆ ਤੇ ਹੁਣ ਆਪਾਂ ਇਹਨਾਂ ਚੱਲਦੇ ਆਂ ਪੈਪਰ ਚਿਕਨ ਵੱਲ ਜਿਹੜਾ ਕਿ ਇੱਕ ਸਨੈਕਸ ਦੇ ਵਿੱਚ ਆਂਦਾ ਇਹਨਾਂ ਦੇ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਰੋਸਟ ਕੀਤਾ ਹੋਇਆ ਕੋਈ ਕਮੀ ਨਹੀਂ ਹੈਗੀ ਵੀ ਕੱਚਾ ਲੱਗਦਾ ਹੋਵੇ ਕਿਸੇ ਪਾਸਿਓਂ ਤੇ ਆਪਾਂ ਸ਼ੁਰੂ ਕਰਦੇ ਆਂ ਇਹਨੂੰ ਗ੍ਰੀਨ ਚਟਨੀ ਲੈ ਲਈ ਆਪਾਂ ਬਹੁਤ ਹੀ ਸੌਫਟ ਹੈ ਪੂਰਾ ਟੈਂਡਰਡ ਚਿਕਨ ਹੈ ਤੇ ਗ੍ਰੀਨ ਚਟਰੀ ਨਾ ਜਿਹੜੀ ਇਹਨਾਂ ਦੀ ਯਾਨੀ ਕਿ ਇਹ ਤਾਂ ਕਹਿ ਲਓ ਆਪਾਂ ਵੀ ਚਾਰ ਚੰਦ ਲਾ ਰਹੀ ਆ ਇਹਦੇ ਉੱਤੇ ਵੀ ਇਹ ਤਾਂ ਘੈਂਟ ਹੈ ਹੀ ਹੈ ਤੇ ਨਾ ਗ੍ਰੀਨ ਚਟਨੀ ਬਹੁਤ ਜ਼ਬਰਦਸਤ ਹੈ। ਕੀ ਆ ਜ਼ਬਰਦਸਤ ਇਸ ਆ ਜੀ ਮੈਂ ਕਹਿੰਦਾ ਐਂਡ ਗੱਲ ਬਾਤ ਹੈ। ਹੁਣ ਆਪਾਂ ਸਿਰਕਾ ਪਿਆਜ਼ ਵੀ ਦੇਖਾਂਗੇ। ਤੇ ਹੇ ਜੋ ਸਭ ਕੋਲ ਆਪ ਵੀ ਟਰਾਈ ਕੀਤਾ ਹੈ ਨਾ ਟੇਸਟ ਕੀਤਾ ਤੁਸੀਂ ਤੁਹਾਨੂੰ ਵੀ ਜਰੂਰ ਰეკਮੈਂਡ ਕਰਾਂਗੇ ਇਹ ਵੀ ਰਾਇਲ ਪ੍ਰਸ਼ਾਸੀ ਢਾਬਾ ਨੀਅਰ ਐਕੀ ਸਿਨੇਮਾ ਇੱਥੇ ਤੁਸੀਂ ਜਰੂਰ ਆਓ ਤੇ ਇੱਥੇ ਖਾਓ ਪੀਓ ਤੇ ਸਾਡੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ ਦ ਸਿਟੀ ਹੈਡਲਾਈਨਸ ਥੈਂਕ ਯੂ